ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਜੋਤੀ ਜੋਤ ਸਮਾਉਣ ਲੱਗੇ ਸੀ, ਸਿੰਘਾਂ ਦੇ ਵਿੱਚ ਬਹੁਤ ਵੈਰਾਗ ਆਇਆ। ਸਿੰਘ ਕਹਿੰਦੇ, ਦੀਨ ਦੁਨੀਆ ਦੇ ਮਾਲਕੋ ਪਾਤਸ਼ਾਹ ਜੀ, ਹੁਣ ਅਸੀਂ ਤੁਹਾਡੇ ਦਰਸ਼ਨ ਕਿਵੇਂ ਕਰਾਂਗੇ? ਗੁਰੂ ਸਾਹਿਬ ਜੀ ਕਹਿੰਦੇ, ਸਿੰਘੋ, ਹੁਣ ਤੁਸੀਂ ਸਾਡੇ ਦਰਸ਼ਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚੋਂ ਕਰੋਗੇ। ਅੱਗੇ ਸਿੰਘ ਕਹਿੰਦੇ, ਮਹਾਰਾਜ, ਇਹਨਾਂ ਦੀ ਤੇ ਬੀੜਾਂ ਹੀ ਬਹੁਤ ਥੋੜ੍ਹੀਆਂ ਨੇ, ਮਹਾਰਾਜ ਸਾਨੂੰ ਉਹ ਕਿੱਥੇ ਕਿੱਥੇ ਦਰਸ਼ਨ ਦੇਣਗੇ? ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਹਿੰਦੇ, ਤੁਸੀਂ ਕਿਸੇ ਪੰਜ ਸਿੰਘ ਹੋਵੇ ਅੰਮ੍ਰਿਤਧਾਰੀ, ਨਾਮ ਬਾਣੀ ਪੜ੍ਹਨ ਵਾਲਾ, ਤਿਆਰ ਬਰ ਤਿਆਰ ਸਿੰਘ, ਉਹਨਾਂ ਪੰਜ ਸਿੰਘਾਂ ਦੇ ਦਰਸ਼ਨ ਕਰ ਲਓ, ਉਹ ਪੰਜ ਪਿਆਰੇ ਮੇਰਾ ਹੀ ਰੂਪ ਹੋਣਗੇ। ਅੱਗੋਂ ਸਿੰਘ ਕਹਿੰਦੇ, ਜੇ ਕਿਤੇ ਪੰਜ ਪਿਆਰੇ ਪੰਜ ਸਿੰਘ ਵੀ ਨਾ ਮਿਲੇ ਰਹਿਤਵਾਨ, ਫੇਰ ਅਸੀਂ ਤੁਹਾਡੇ ਦਰਸ਼ਨ ਕਿਵੇਂ ਕਰਾਂਗੇ? ਅੱਗੋਂ ਮਹਾਰਾਜ ਕਹਿੰਦੇ, ਤੁਸੀਂ ਆਪ ਤਿਆਰ ਬਰ ਤਿਆਰ ਸਜ ਕੇ, ਨਾਮ ਬਾਣੀ ਪੜ੍ਹ ਕੇ, ਅਰਦਾਸਾਂ ਸੋਧ ਕੇ, ਦੁਮਾਲਾ ਚੜ੍ਹਾ ਕੇ, ਬਾਣੀ ਬਾਣਾ ਪੜ੍ਹ ਕੇ, ਸ਼ਸਤਰਾਂ ਨਾਲ ਤਿਆਰ ਬਰ ਤਿਆਰ ਸਜ ਕੇ ਜਦੋਂ ਆਪਣੇ ਆਪ ਨੂੰ ਚੁਗਲ 'ਚ ਵੇਖੋਗੇ, ਇੱਥੇ ਚੁਗਲ ਸ਼ੀਸ਼ੇ ਨੂੰ ਕਿਹਾ ਗਿਆ ਹੈ। ਮਹਾਰਾਜ ਕਹਿੰਦੇ, ਜਦੋਂ ਤੁਸੀਂ ਆਪਣੇ ਆਪ ਨੂੰ ਚੁਗਲ 'ਚ ਵੇਖੋਗੇ, ਤੁਹਾਨੂੰ ਸਾਡੇ ਦਰਸ਼ਨ ਹੋਣਗੇ। ਇਸੇ ਲਈ ਅਸੀਂ ਸਾਰਿਆਂ ਨੂੰ ਕਹਿੰਦੇ ਨੇ, ਤਿਆਰ ਬਰ ਤਿਆਰ ਸਿੰਘ ਸਜੋ, ਅੰਮ੍ਰਿਤ ਛਕੋ।